ਉੱਤਰੀ ਭਾਰਤ 'ਚ ਜਿੱਥੇ ਅੱਤ ਦੀ ਗਰਮੀ ਪੈ ਰਹੀ ਹੈ, ਉੱਥੇ ਲੋਕਾਂ ਦਾ ਘਰਾਂ ਤੋਂ ਬਾਹਰ ਨਿਕਲਣਾ ਮੁਸ਼ਕਿਲ ਹੋਇਆ ਪਿਆ, ਪਰੰਤੂ ਸ੍ਰੀ ਅਨੰਦਪੁਰ ਸਾਹਿਬ ਇਲਾਕੇ ਅੰਦਰ ਪਿਛਲੇ 15 ਸਾਲ ਤੋਂ ਇੱਕ ਵਿਅਕਤੀ ਗਰਮੀ ਤੇ ਸਰਦੀ ਦੀ ਪਰਵਾਹ ਨਾ ਕਰਦਿਆਂ ਹਰ ਰੋਜ਼ ਆਪਣੇ ਸਕੂਟਰ ਤੇ ਆਪਣੇ ਇੱਕ ਸਾਥੀ ਨੂੰ ਨਾਲ ਲੈ ਕੇ ਨੇੜਲੇ ਜੰਗਲ ਇਲਾਕਿਆਂ 'ਚ ਪਾਣੀ ਵਾਲੇ ਕਟੋਰੇ ਰੱਖ ਕੇ ਹਰ ਰੋਜ਼ ਉਹਨਾਂ ਨੂੰ ਸਵੇਰੇ ਪਾਣੀ ਨਾਲ ਭਰਦਾ ਹੈ। ਉੱਥੇ ਹੀ ਇਹਨਾਂ ਜੰਗਲੀ ਜੀਵਾਂ ਲਈ ਤੇ ਪੰਛੀਆਂ ਲਈ ਖਾਣ ਪੀਣ ਦਾ ਪ੍ਰਬੰਧ ਵੀ ਕਰਦਾ ਹੈ। ਜੀ ਬਿਲਕੁਲ, ਇਹ ਨੌਜਵਾਨ ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਸ ਦਾ ਨਾਂ ਹੈ ਮਾਸਟਰ ਸੰਜੀਵ ਧਰਮਾਣੀ ਹੈ। ਸੰਜੀਵ ਪਿਛਲੇ 15 ਸਾਲਾਂ ਤੋਂ ਇੱਕ ਵਿਲੱਖਣ ਕਿਸਮ ਦੀ ਸੇਵਾ ਵਿੱਚ ਲੱਗਿਆ ਹੋਇਆ ਹੈ। ਉਹ ਹਰ ਰੋਜ਼ ਆਪਣੇ ਸਕੂਟਰ ਤੇ ਆਪਣੇ ਇੱਕ ਸਾਥੀ ਨਾਲ ਸ਼ਹਿਰ ਨੇੜਲੇ ਜੰਗਲ ਹੀ ਇਲਾਕੇ ਵਿੱਚ ਜਾਂਦਾ ਹੈ, ਜਿੱਥੇ ਉਹ ਵਾਤਾਵਰਣ ਦੀ ਸਾਂਭ ਸੰਭਾਲ ਲਈ ਆਪਣੀ ਨਿੱਜੀ ਕਮਾਈ ਚੋਂ ਪੈਸੇ ਖਰਚ ਕਰਕੇ ਪੌਦੇ ਲਗਾਉਂਦਾ ਹੈ। ਉੱਥੇ ਹੀ ਜੰਗਲੀ ਇਲਾਕਿਆਂ 'ਚ ਪੰਛੀਆਂ ਦੇ ਪੀਣ ਲਈ ਪਾਣੀ ਵਾਲੇ ਕਟੋਰੇ ਰੱਖਦਾ ਹੈ ਤੇ ਹਰ ਰੋਜ਼ ਉਹਨਾਂ ਨੂੰ ਭਰਦਾ ਹੈ। ਇਸ ਦੇ ਨਾਲ ਹੀ ਉਹ ਬਾਂਦਰਾਂ ਸਮੇਤ ਹੋਰ ਜਾਨਵਰਾਂ ਤੇ ਪੰਛੀਆਂ ਲਈ ਖਾਣ ਪੀਣ ਦਾ ਪ੍ਰਬੰਧ ਵੀ ਕਰਦਾ। ਸੰਜੀਵ ਬਤੌਰ ETT ਅਧਿਆਪਕ ਸਰਕਾਰੀ ਸਕੂਲ ਗੰਭੀਰਪੁਰ ਵਿਖੇ ਸੇਵਾਵਾਂ ਨਿਭਾ ਰਿਹਾ ਹੈ। ਉਸ ਨੂੰ ਸਾਹਿਤ ਪਨ ਤੇ ਲਿਖਣ ਦਾ ਸ਼ੌਂਕ ਹੈ ਤੇ ਉਸ ਦੇ ਬਹੁਤ ਸਾਰੇ ਲੇਖ ਵੱਖ-ਵੱਖ ਅਖਬਾਰਾਂ ਵਿੱਚ ਛਪ ਚੁੱਕੇ ਹਨ। ਉਸ ਵੱਲੋਂ ਸਾਹਿਤ ਦੇ ਖੇਤਰ ਤੇ ਪਸ਼ੂ ਪੰਛੀਆਂ ਤੇ ਹੋਰ ਬੇਜ਼ੁਬਾਨਾਂ ਲਈ ਕੀਤੇ ਜਾ ਰਹੇ ਕੰਮਾਂ ਦੇ ਸਦਕਾ ਉਸ ਨੂੰ ਸੂਬਾ ਸਰਕਾਰ ਵੱਲੋਂ ਸਟੇਟ ਅਵਾਰਡ ਨਾਲ ਵੀ ਨਿਵਾਜਿਆ ਜਾ ਚੁੱਕਾ ਹੈ। ਵੇਖੋ ਪੂਰੀ ਰਿਪੋਰਟ। PB prime update ਲਈ ਗਗਨ ਪੰਬਰਾ ਦੀ ਰਿਪੋਰਟ।
ਹੌਲੀ ਚੱਲਿਓ ਨਾ।
ਆਹ ਤਾਂ ਜਿੱਥੇ ਪੱਥਰ ਪਰ ਨਾ ਇੱਕ ਦੋ ਮੁੱਠੀਆਂ ਪਾਈਂ, ਵੱਧ ਨਹੀਂ, ਇੰਨਾ ਨਹੀਂ ਖਾਂਦੇ।
ਇਹ ਪੰਛੀਆਂ ਨੂੰ ਦਾਣਾ ਪਾਣੀ ਪਾਉਣ ਤੇ ਫਲਦਾਰ ਇੱਥੇ ਪੌਦੇ ਲਗਾਉਣ ਤੇ ਜਿੱਦਾਂ ਇੱਥੇ ਨੀਲ ਗਾਈਆਂ ਜਾਂ ਹਿਰਨ ਵਗੈਰਾ, ਉਹਨਾਂ ਨੂੰ ਮੈਂ ਇੱਕ ਦੋ ਦਰਜਨ ਕੇਲੇ ਵੀ ਰੋਜ਼ ਪਾ ਦਿੰਦਾ ਤੇ ਜਿਹੜੇ ਕਾਢੇ ਕੀੜੇ ਮਕੌੜੇ ਆ, ਉਹਨਾਂ ਵਾਸਤੇ ਪੰਚ ਮੇਵਾ ਜਿਸ ਤਰ੍ਹਾਂ ਬਦਾਮ, ਛੁਹਾਰੇ, ਕਾਜੂ, ਇਹ ਸਾਰੇ ਪੀਹ ਕੇ ਉਹਨਾਂ ਨੂੰ ਵੀ ਮੁੱਠੀ ਪਾ ਦਈਦੀ ਤੇ ਬਾਕੀ ਪਾਣੀ ਦੀ ਜ਼ਿਆਦਾ ਮੇਨ ਸੇਵਾ ਹੈ ਪੰਛੀਆਂ ਦੀ।
ਆਈਡੀਆ ਕਿੱਥੋਂ ਆਇਆ ਇਹ ਦਿਮਾਗ ਦੇ?
ਇਹ ਇੱਕ ਤਾਂ ਬੰਦੇ ਦੇ ਮਨ ਦੇ ਅੰਦਰ ਇਹ ਵਿਚਾਰ ਮੇਰੇ ਜਿੱਦਾਂ ਪੈਦਾ ਹੋਏ, ਦੂਸਰਾ ਮੇਰੇ ਮਾਤਾ ਜੀ ਵੀ ਦੱਸਦੇ ਸੀ ਕਿ ਬਚਪਨ ਵਿੱਚ ਉਹ ਵੀ ਇਸ ਤਰ੍ਹਾਂ ਪਾਣ ਜਾਂਦੇ ਤੇ। ਇੱਕ ਜਦੋਂ ਮੈਂ ETT ਦਾ ਕੋਰਸ ਕਰਦਾ ਨਵੇਂ ਸ਼ਹਿਰ, ਤਾਂ ਸਾਡੇ ਕੁਲਵੰਤ ਸਰ ਦੱਸਦੇ ਸੀਗੇ ਕਿ ਜਿਹੜਾ ਪਰਮਾਤਮਾ ਉਹ ਕੁਦਰਤ ਦੇ ਵਿੱਚ ਹੀ ਰਹਿੰਦਾ। ਤੇ ਮੈਨੂੰ ਇੱਥੇ ਆ ਕੇ ਇਸ ਤਰ੍ਹਾਂ ਲੱਗਦਾ ਵੀ ਮੈਂ ਤਾਂ ਰੋਜ਼ ਇੱਥੇ ਟਰੈਕਿੰਗ ਹੀ ਕਰਿਆ ਕਰਦਾ ਜਾਂ ਇਹਨੂੰ ਕੁਦਰਤ ਨੂੰ ਨਿਹਾਰਿਆ ਕਰਦਾ, ਇਹ ਜੀਵ ਜੰਤੂਆਂ ਨੂੰ ਦੇਖ ਕੇ ਮਨ ਖੁਸ਼ ਹੁੰਦਾ। ਇਹਦੇ ਵਾਸਤੇ ਮੈਂ ਆਪਣਾ ਜਿਹੜਾ ਦਸਵੰਧ ਹੈ ਉਹ 10-15 ਹਜ਼ਾਰ ਰੁਪਏ ਹਰ ਮਹੀਨੇ ਇੱਥੇ ਲਾ ਦਿੰਦਾ ਜੀ। ਇਹਨਾਂ ਦੀ ਕਿਰਪਾ ਹੈ ਜੀ।
ਕੀ ਲੱਗਦਾ ਵੀ ਤੁਹਾਨੂੰ ਜਿਹੜਾ ਇਹ ਮੌਸਮ ਇੱਕ ਤਾਂ ਗਰਮੀ ਦਾ ਬਹੁਤ ਜ਼ਿਆਦਾ ਹੈ, ਪਸ਼ੂ ਪੰਛੀ ਜਿਹੜੇ ਹੈਗੇ ਨੇ ਉਹ ਪਾਣੀ ਤੋਂ ਵਿਹੂਣੇ ਨੇ?
ਬਿਲਕੁਲ।
ਤੇ ਇਹ ਲੋਕਾਂ ਨੂੰ ਵੀ ਉਪਰਾਲਾ ਕਰਨਾ ਚਾਹੀਦਾ ਜੀ।
ਬਿਲਕੁਲ ਜੀ, ਪਰ ਮੈਂ ਇਹ ਕਹਿੰਦਾ ਵੀ ਆਪਣੇ ਘਰਾਂ ਦੇ ਨੇੜੇ ਜ਼ਰੂਰ ਮਿੱਟੀ ਦੇ ਸਕੋਰੇ ਆ ਜਿਹੜੇ ਉਹ ਲਗਾਉਣੇ ਚਾਹੀਦੇ। ਦੂਰ ਦੁਰਾਡੇ ਭਾਵੇਂ ਜੰਗਲਾਂ 'ਚ ਨਾ ਜਾਣ, ਕਿਉਂਕਿ ਇੱਥੇ ਕਈ ਤਰ੍ਹਾਂ ਜੀਵ ਜੰਤੂਆਂ ਦਾ ਵੀ ਖਤਰਾ ਹੁੰਦਾ, ਸੱਪ ਵੀ ਅਕਸਰ ਹੁੰਦੇ ਆ। ਚਲੋ ਮੇਰੇ ਤੇ ਤਾਂ ਪਰਮਾਤਮਾ ਦੀ ਕਿਰਪਾ ਹੈ, ਹਜੇ ਤੱਕ ਕੋਈ ਇਹੋ ਜਿਹੀ ਘਟਨਾ ਨਹੀਂ ਵਾਪਰੀ। ਤੇ ਇਹ ਮਤਲਬ ਜ਼ਰੂਰ ਉਪਰਾਲਾ ਕਰਨਾ ਚਾਹੀਦਾ। ਜੇ ਅਸੀਂ ਕੁਦਰਤ ਨੂੰ ਸੰਭਾਲੂਗੇ, ਜੀਵ ਜੰਤੂਆਂ ਦੀ ਰੱਖਿਆ ਕਰੂੰਗੇ, ਪੌਦੇ ਲਗਾ ਸਕਦੇ ਆ, ਤਾਂ ਇਹ ਮੈਂ ਸਮਝਦਾ ਵੀ ਮੇਰਾ ਜੋ ਅੱਜ ਤੱਕ ਦਾ ਜ਼ਿੰਦਗੀ ਦਾ ਤਜਰਬਾ ਵੀ ਇਹੀ ਪਰਮਾਤਮਾ ਦੀ ਭਗਤੀ ਹੈ ਸੱਚੀ, ਇਹੀ ਸਾਡਾ ਕਰਮ ਤੇ ਧਰਮ ਹੈ, ਸੰਤਾਂ ਦੀ ਸਿੱਖਿਆ ਹੈ।
ਤੁਹਾਨੂੰ ਲੋਕਾਂ ਨੇ, ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ ਸਨਮਾਨਿਤ ਵੀ ਕੀਤਾ ਇਸ ਕਾਰਜ ਦੇ ਲਈ?
ਮੈਨੂੰ ਮਤਲਬ ਸਿੱਖਿਆ, ਸਮਾਜ ਤੇ ਸਾਹਿਤ ਦੇ ਪ੍ਰਤੀ ਕੀਤੇ ਕੰਮਾਂ ਦੇ ਲਈ ਪੰਜਾਬ ਸਰਕਾਰ ਵੱਲੋਂ ਵੀ ਸਟੇਟ ਅਵਾਰਡ ਪ੍ਰਾਪਤ ਹੋਇਆ ਤੇ ਨੈਸ਼ਨਲ ਪੱਧਰ ਤੇ ਦੋ ਵਾਰ ਇੰਡੀਆ ਬੁੱਕ ਆਫ ਰਿਕਾਰਡ ਵਿੱਚ ਵੀ ਮੇਰਾ ਨਾਮ ਦਰਜ ਹੋਇਆ। ਕਈ ਸੰਸਥਾਵਾਂ ਨਾਲ ਵੀ ਮੈਂ ਜੁੜਿਆ ਏ ਤੇ ਲਗਭਗ 60-65 ਥਾਵਾਂ ਤੇ ਸੰਸਥਾਵਾਂ, ਸਰਕਾਰੀ ਅਦਾਰਿਆਂ ਤੇ ਗੈਰ ਸਰਕਾਰੀ ਅਦਾਰਿਆਂ ਤੇ ਮਹਾਂਪੁਰਖਾਂ ਨੇ ਵੀ ਮੈਨੂੰ ਸਨਮਾਨਿਤ ਕੀਤਾ ਹੈ ਜੀ।
ਮਨ ਨੂੰ ਕਿੰਨੀ ਕੁ ਸੰਤੁਸ਼ਟੀ ਹੁੰਦੀ ਜਦੋਂ ਕੁਦਰਤ ਦੀ ਕਾਦਰ ਜਿਹੜੀ ਸਿਰਜੀ ਹੋਈ ਹੈ ਉਹਦੇ ਲਈ ਤੁਸੀਂ ਆਪਣੀ ਬਣਦਾ ਯੋਗਦਾਨ, ਸੇਵਾ ਨਿਭਾਉਂਦੇ ਹੋ?
ਇਹ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ, ਕਿਉਂਕਿ ਮੈਂ ਇਹਦੇ ਬਾਰੇ ਇਹੀ ਸੋਚਦਾ ਕਿ ਜੇ ਅਸੀਂ ਕੁਦਰਤ ਦੀ ਸੇਵਾ ਕਰੀਏ ਤੇ ਇਹੀ ਸਭ ਤੋਂ ਵੱਡਾ ਸਾਡਾ ਫਰਜ਼ ਹੈ। ਇਸ ਦੇ ਨਾਲ ਮਨੁੱਖਤਾ ਦੀ ਵੀ ਸੇਵਾ ਹੋ ਜਾਂਦੀ, ਪੇੜ ਪੌਦਿਆਂ ਦੇ ਵਧਣ ਫੁੱਲਣ ਨਾਲ ਆਉਣ ਵਾਲਾ ਵਾਤਾਵਰਣ ਵੀ ਵਧੀਆ ਰਹਿੰਦਾ ਜੀ।